ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦੇ। ਬਹੁਤ ਮਹੱਤਵਪੂਰਨ ਟੌਪਿਕ ਹੈ। ਜਸਟਿਨ ਟਰੂਡੋ ਨੇ ਅਸਤੀਫਾ ਦੇ ਦਿੱਤਾ, ਹੁਣ ਉਹ ਪ੍ਰਧਾਨ ਮੰਤਰੀ ਨਹੀਂ ਬਣਦੇ। ਅਗਰ ਜਸਟਿਨ ਟਰੂਡੋ ਦੀ ਪਾਰਟੀ, ਲਿਬਰਲ ਪਾਰਟੀ ਦੁਬਾਰਾ ਸੱਤਾ 'ਚ ਵੀ ਆਉਂਦੀ ਹੈ, ਤਾਂ ਵੀ ਜਸਟਿਨ ਟਰੂਡੋ ਨੇ ਪ੍ਰਧਾਨ ਮੰਤਰੀ ਨਹੀਂ ਬਣਨਾ। ਹੁਣ ਸਵਾਲ ਇਹ ਹੈ ਕਿ ਜਸਟਿਨ ਟਰੂਡੋ ਜਦੋਂ ਪ੍ਰਧਾਨ ਮੰਤਰੀ ਬਣੇ, ਉਸ ਤੋਂ ਬਾਅਦ Canada ਦੀ ਇਮੀਗ੍ਰੇਸ਼ਨ ਬਹੁਤ ਵੱਡੇ ਪੱਧਰ ਤੇ ਉਭਾਰ ਲੈ ਕੇ ਗਈ। ਬਹੁਤ ਵੱਡੀ ਗਿਣਤੀ 'ਚ ਵਿਦਿਆਰਥੀ Canada ਜਾਣ ਲੱਗੇ। ਹੁਣ ਅਗਰ ਜਸਟਿਨ ਟਰੂਡੋ ਦੀ ਜਗ੍ਹਾ ਭਾਵੇਂ ਲਿਬਰਲ ਪਾਰਟੀ ਹੈ, ਪ੍ਰਧਾਨ ਮੰਤਰੀ ਹੋਰ ਆਉਂਦਾ ਹੈ, ਜਾਂ ਕੰਜ਼ਰਵੇਟਿਵ ਪਾਰਟੀ ਹੈ, ਪ੍ਰਧਾਨ ਮੰਤਰੀ ਹੋਰ ਆਉਂਦਾ ਹੈ, ਤੇ ਜਸਟਿਨ ਟਰੂਡੋ ਤੋਂ ਬਿਨਾਂ Canada ਦੇ ਵਿੱਚ ਕੋਈ ਵੀ ਨਵੀਂ ਸਰਕਾਰ ਇਮੀਗ੍ਰੇਸ਼ਨ ਪਾਲਿਸੀਆਂ ਨੂੰ ਲੈ ਕੇ ਉਹਦਾ ਰੁਖ ਕੀ ਰਹਿ ਸਕਦਾ ਹੈ, ਜਾਂ ਜਸਟਿਨ ਟਰੂਡੋ ਦੇ ਪ੍ਰਧਾਨ ਮੰਤਰੀ ਦੇ ਅਹੁਦੇ ਤੇ ਹਟਣ ਤੋਂ ਬਾਅਦ ਵਿਦਿਆਰਥੀਆਂ ਦਾ ਰੁਖ Canada ਦੇ ਪ੍ਰਤੀ ਕੀ ਰਹਿ ਸਕਦਾ ਹੈ, ਇਹਦੇ ਤੇ ਜਾਣਕਾਰੀ ਹਾਸਲ ਕਰਾਂਗੇ। ਮੰਨੇ ਪਰਮੰਨੇ ਸਟੂਡੈਂਟ ਵੀਜ਼ਾ ਸਲਾਹਕਾਰ ਤੀਰਥ ਸਿੰਘ ਪਨੈਕਲ ਸਾਡੇ ਨਾਲ ਮੌਜੂਦ ਨੇ। ਤੀਰਥ ਜੀ, ਸਤਿ ਸ਼੍ਰੀ ਅਕਾਲ।
Thank you sir, ਤੇ ਪ੍ਰੋਗਰਾਮ ਦੇਖਦੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਤੀਰਥ ਜੀ, ਤੁਸੀਂ ਵਿਸ਼ਾ ਸਮਝ ਗਏ। ਜੇ ਜਸਟਿਨ ਟਰੂਡੋ ਨਹੀਂ ਹੈ ਤਾਂ ਕੀ Canada ਦੇ ਵਿੱਚ ਬੱਚੇ ਜਾਣਗੇ ਭਵਿੱਖ 'ਚ? ਹੁਣ ਜਾ ਰਹੇ ਨੇ, ਸਥਿਤੀਆਂ ਕੀ ਨੇ?
ਸਰ, ਕਹਿੰਦੇ ਨਾ ਕਿ ਜਦੋਂ ਬੰਦੇ ਦੇ ਹੱਥ 'ਚ ਚੀਜ਼ ਹੋਵੇ ਨਾ, ਕਈ ਵਾਰੀ ਨਾ ਉਹਦੀ ਕਦਰ ਨਹੀਂ ਹੁੰਦੀ। ਜੋ ਚੀਜ਼ਾਂ ਹੱਥੋਂ ਨਿਕਲ ਜਾਂਦੀਆਂ ਨਾ, ਤੇ ਫਿਰ ਕਈ ਨਾ ਕਈ ਵਾਰੀ ਨਾ ਪਤਾ ਲੱਗਦਾ ਕਿ ਯਾਰ ਨਹੀਂ ਸਹੀ ਸੀ। ਤੇ ਸਰ, ਇਹਦੇ 'ਚ ਤਾਂ ਕੋਈ ਦੋ ਰਾਏ ਨਹੀਂ। ਇਮੀਗ੍ਰੇਸ਼ਨ ਦਾ ਜੇ ਮੈਂ ਗੱਲ ਕਰਾਂ ਤੇ ਮੈਂ ਆਪਣੀ ਜੇ ਮੈਂ ਪੰਜਾਬ ਦੀ ਕਮਿਊਨਿਟੀ ਦੀ ਜੇ ਮੈਂ ਗੱਲ ਕਰਾਂ, ਅੱਜ ਜੋ ਮਰਜ਼ੀ ਆਪਾਂ ਇੱਥੇ ਗੱਲਾਂ ਕਰ ਲਈਏ, ਪਰ ਦੇਖੋ ਜੀ ਕਿੰਨੇ ਹਜ਼ਾਰਾਂ ਹੀ ਲੱਖਾਂ ਘਰ ਜਿਹੜੇ ਉੱਥੇ ਵਸ ਗਏ। ਇਮੀਗ੍ਰੇਸ਼ਨ ਜਿੰਨੀ ਮੈਂ ਤਾਂ ਕਹੂੰਗਾ ਸਪੋਰਟ ਕੀਤੀ ਉਹਨੇ, ਖਾਸ ਤੌਰ ਤੇ ਸਾਡੀ Indian ਕਮਿਊਨਿਟੀ ਨੂੰ ਸਪੋਰਟ ਕੀਤੀ, ਅੱਜ ਤੱਕ ਦੀ ਹਿਸਟਰੀ ਦੇ ਵਿੱਚ ਕਿਸੇ ਪ੍ਰਾਈਮ ਮਿਨਿਸਟਰ ਨੇ ਕੀਤੀ। ਤੇ ਉਹ ਜਸਟਿਨ ਟਰੂਡੋ ਹੀ ਜਿਹੜਾ ਕਿ ਉਹ ਕਰ ਗਿਆ ਜਿਹੜਾ ਹੈਗਾ। ਤੇ ਸਭ ਨੂੰ ਪਤਾ ਟਰੂਡੋ ਨੇ ਵੀ ਹੁਣ ਕਹਿ ਦਿੱਤਾ ਕਿ ਮੈਂ ਫੇਸ ਨਹੀਂ ਬਣਨਾ, ਨਾ ਹੁਣ ਉਹਨਾਂ ਨੇ ਆਪਣਾ ਕਿ ਪ੍ਰਾਈਮ ਮਿਨਿਸਟਰ ਬਣਨ ਦੇ ਕੋਈ ਉਮੀਦ ਨਹੀਂ ਹੈਗੀ। ਹਾਂ, ਪਾਰਟੀਆਂ ਆਉਣ ਜਾਂ ਨਾ ਆਉਣ। ਤੇ Canada ਦੇ ਜਿਹੜੇ ਦੋ ਮੁੱਦੇ ਸੀਗੇ ਨਾ ਸਰ, ਸਭ ਤੋਂ ਵੱਡਾ ਇੱਕ ਇਹੀ ਸੀਗਾ ਕਿ ਇੰਨੇ ਬੰਦੇ ਆ ਰਹੇ, ਇਮੀਗ੍ਰੇਸ਼ਨ ਇੰਨੀ ਜ਼ਿਆਦਾ ਹੋ ਗਈ। ਹਾਂ, ਨੋ ਡਾਊਟ ਮੈਂ ਕਹਿੰਦਾ ਟਰੂਡੋ ਦੀ ਗਲਤੀ ਸੀਗੀ। ਟਰੂਡੋ ਨੇ ਜਿਹੜਾ 24 ਦੇ ਵਿੱਚ ਲੰਗਰ ਲਾਇਆ ਨਾ, ਅਕਤੂਬਰ 2023 ਤੋਂ ਬਾਅਦ ਜੋ ਇੰਡੀਆ Canada 'ਚ ਕਨਫਲਿਕਟ ਹੋਇਆ ਸੀਗਾ, ਤੇ ਉਸ ਤੋਂ ਬਾਅਦ ਜਿਹੜਾ ਸਾਲ ਲੰਗਰ ਲੱਗਾ ਨਾ, ਤੇ ਇਹ ਉਹਦਾ ਹੀ ਰੀਜ਼ਨ ਆ ਕਿ ਅੱਜ ਟਰੂਡੋ ਨੂੰ ਇਹ ਜਿਹੜਾ ਕੀ ਆ ਦਿਨ ਦੇਖਣੇ ਜਿਹੜੇ ਕੀ ਆ ਪੈ ਗਏ। ਤੇ ਸਰ, ਅੱਜ ਮੈਂ ਇੱਕ ਹੋਰ ਕਹਿ ਦੇਵਾਂ, ਦੋ ਹੀ ਮੁੱਦੇ ਸੀ ਨਾ Canada ਦੇ ਇਲੈਕਸ਼ਨਸ ਦੇ। ਇੱਕ ਤਾਂ ਜਿਹੜਾ ਕੀ ਆ ਇਮੀਗ੍ਰੇਸ਼ਨ ਦਾ ਮੁੱਦਾ ਸੀਗਾ, ਦੂਜਾ ਹਾਊਸਿੰਗ ਕ੍ਰਾਈਸਿਸ ਜਿਹੜਾ ਇੰਟਰਸਟ ਰੇਟ ਵਧੇ ਹੋਏ ਆ, ਜਿਹਦੇ ਨਾਲ ਇੰਪਲੋਇਮੈਂਟ ਬਹੁਤ ਘਟ ਗਈ। ਦੋ ਹੀ ਮੁੱਦੇ ਸੀ ਨਾ ਸਰ। ਅੱਜ ਮੈਂ ਪੇਰੈਂਟਸ ਨੂੰ ਕਹੂੰਗਾ, ਜਿਹੜਾ ਵੀ ਬੰਦਾ ਇਹ ਸ਼ੋਅ ਦੇਖ ਰਿਹਾ, ਤੁਸੀਂ ਦੇਖੋ ਇੰਸਟਾਗ੍ਰਾਮ ਤੇ ਹੁਣ ਰੀਲਾਂ ਕਿੱਦਾਂ ਦੀਆਂ ਆ ਰਹੀਆਂ। ਸਰ, ਰੀਲਾਂ ਪਤਾ ਕਿੱਦਾਂ ਦੀਆਂ ਆ ਰਹੀਆਂ? ਜਿੱਥੇ ਪਹਿਲੋਂ ਰੀਲਾਂ ਆਉਂਦੀਆਂ ਸੀ, ਸਾਡੇ ਬੱਚਿਆਂ ਦਾ ਸਮਾਨ ਧੱਕੇ ਨਾਲ ਬਾਹਰ ਚੱਕ ਕੇ ਸੱਟਿਆ ਜਾਂਦਾ ਸੀਗਾ। ਆਈਆਂ ਸਰ, ਸੋ ਮਾਫੀ ਚਾਹੂੰਗਾ ਜੇ ਕਿਸੇ ਨੂੰ ਗੁੱਸਾ ਲੱਗੇ, ਪਰ ਸੱਚਾਈ ਸੀਗੀਆਂ। ਤੇ ਕਿਤੇ ਨਾ ਕਿਤੇ ਸਾਡੇ ਉੱਥੇ ਬੱਚੇ ਐਕਸਪਲੋਇਟ ਵੀ ਜਿਹੜੇ ਕੀ ਹੋਏ, ਮੂੰਹ ਮੰਗੇ ਮੋਟੇ ਡਬਲ ਪੈਸਿਆਂ ਨਾਲ ਸਰ, 2-2000 ਡਾਲਰ ਦਾ ਕੀ ਜਿਹੜੀ ਕਿ ਬੇਸਮੈਂਟਾਂ ਨੂੰ ਜਿਹੜਾ ਰੈਂਟ ਆਊਟ ਕੀਤੀਆਂ ਗਈਆਂ। ਤੇ ਸਰ ਹੁਣ ਪਤਾ ਕੀ ਆ, ਹੁਣ ਉਹੀ ਬੇਸਮੈਂਟਾਂ ਖਾਲੀ ਪਈਆਂ ਵਾ, ਤੇ ਉਹ ਜਿਹੜੇ ਬੇਸਮੈਂਟਾਂ ਦਾ ਰੈਂਟ ਵੀ ਇੰਨਾ ਕੁ ਜ਼ਿਆਦਾ ਘਟ ਰਿਹਾ। ਕਹਿੰਦੇ ਨਾ ਡਿਮਾਂਡ ਐਂਡ ਸਪਲਾਈ the game ਆ ਸਰ।
ਨੋ ਡਾਊਟ ਇੰਡੀਆ ਦੇ ਵਿੱਚ ਵੀ ਜੇ ਹੁਣ ਬੱਚਾ ਜੇ ਘੱਟ ਜਾ ਰਿਹਾ, ਸਰ ਮੈਂ ਬਾਰ-ਬਾਰ ਕਹਿ ਰਿਹਾ, Canada ਦੇ ਇਮੀਗ੍ਰੇਸ਼ਨ ਦੇ ਮਿਨਿਸਟਰ ਉਹ ਆਪ ਵੀ ਸਭ ਕਹਿੰਦੇ ਹੁੰਦੇ ਸੀ Canada 'ਚ ਡੈਥ ਰੇਟ ਤੇ ਬਰਥ ਰੇਟ, ਮਤਲਬ ਕਿ ਜਿੰਨੇ ਕੁ ਬੰਦੇ ਉੱਥੇ ਡੈਥ ਹੋ ਰਹੀ ਹੈ ਤੇ ਉਨੇ ਕੀ ਨਵੇਂ ਤਾਂ Canada ਦੀ ਪਾਪੂਲੇਸ਼ਨ ਨਹੀਂ ਵੱਧ ਰਹੀ, ਜਿਹੜੀ ਉਹਨਾਂ ਦੀ ਪਾਪੂਲੇਸ਼ਨ ਵੱਧ ਰਹੀ ਉਹ ਮਾਈਗ੍ਰੈਂਟਸ ਨਾਲ ਹੀ ਵੱਧ ਰਹੀ। ਜੇ ਮਾਈਗ੍ਰੈਂਟਸ ਜਾਣਗੇ ਤੇ Canada ਹੀ ਜਿਹੜਾ ਕਿ ਅੱਗੇ ਵਧੂਗਾ, ਨਹੀਂ ਤਾਂ Canada ਦੀ ਗਰੋਥ ਆ ਡੇ ਬਾਏ ਡੇ ਥੱਲੇ ਹੀ ਆਏਗੀ। ਸਰ ਇਹ ਚੀਜ਼ਾਂ ਸਗੋਂ ਸੀਗੀਆਂ ਤੇ ਹੁਣ ਉਸ ਵੇਲੇ ਮੈਂ ਤਾਂ ਦੁਬਾਰਾ ਕਹੂੰਗਾ, ਜਿਹੜੀ ਆਕੜ ਸੀਗੀ ਨਾ ਉਹ ਚੀਜ਼ਾਂ ਦੀਆਂ, ਉਹ ਇਮੀਗ੍ਰੇਸ਼ਨ ਦਾ ਮੁੱਦਾ ਜਿਹੜਾ ਕਹਿ ਰਹੇ ਸੀਗੇ, ਮੈਨੂੰ ਤਾਂ ਲੱਗਦਾ ਕਿਤੇ ਉਲਟਾ ਪੈ ਜਾਊਗਾ ਹੁਣ ਤਾਂ ਸਰਕਾਰਾਂ ਨੂੰ, ਕਿਉਂਕਿ ਹੁਣ ਜਿਹੜੇ ਇੰਨੇ ਇੰਨੇ ਘਰ ਲੈ ਗਏ ਸੀਗੇ, ਕਿਉਂਕਿ ਜਿੰਨੇ ਘਰਾਂ ਦੀਆਂ ਕੀਮਤਾਂ 2-3 ਸਾਲ ਜਿੱਦਾਂ ਸ਼ੂਟ ਕਰਦੀਆਂ, ਅੱਜ ਤੱਕ ਦੀ ਹਿਸਟਰੀ 'ਚ ਉਹ ਵੀ ਨਹੀਂ ਕੀਤੀਆਂ, ਤਿੰਨ ਤਿੰਨ ਗੁਣਾ ਸਰ ਘਰਾਂ ਦੀ ਕੀਮਤ ਹੋ ਗਈ ਸੀ ਪਿਛਲੇ 2-3 ਸਾਲਾਂ। ਕਿਉਂ ਹੋਈ ਸੀ? ਡਿਮਾਂਡ ਐਂਡ ਸਪਲਾਈ ਦੀ ਗੇਮ। ਬੱਚਾ ਜਾ ਰਿਹਾ ਸੀ, ਮਾਈਗ੍ਰੈਂਟਸ ਜਾ ਰਿਹਾ ਸੀ, ਉਹਨਾਂ ਨੂੰ ਰਹਿਣ ਨੂੰ ਜਗ੍ਹਾ ਚਾਹੀਦੀ ਸੀਗੀ। ਘਰਾਂ ਦੀ ਜਿਹੜੀ ਕੀਮਤਾਂ ਵਧੀਆਂ ਜਿਹੜੀਆਂ ਸਰ, ਉਹਨੂੰ ਉਹੀ ਘਰ ਖਾਲੀ ਪਏ ਆ, ਕਿਸ਼ਤਾਂ ਦੇਣ ਨੂੰ ਵੀ ਪੈਸੇ ਨਹੀਂ ਹੈਗੇ। ਸੋ ਹੁਣ ਮੈਂ ਤਾਂ ਕਹੂੰਗਾ ਕਿ ਸਟੂਡੈਂਟਸ ਦੀ ਜਿਹੜੀ ਇੰਪੋਰਟੈਂਸ ਹੁਣ ਪਤਾ ਲੱਗ ਰਹੀ ਆ। ਤੇ ਸਰ ਇਹ ਵੀ ਸੱਚਾਈ ਹੈਗੀ ਆ, ਪਿੱਛੇ ਦੇ ਬੜੀਆਂ ਵੀਡੀਓਜ਼ ਆਈਆਂ, ਕੰਮ ਹੈ ਨਹੀਂ, Part Time ਜੌਬਸ ਨਹੀਂ ਹੈਗੀਆਂ। ਸਰ ਹੁਣ ਉਹ ਵੀ ਆ ਰਹੀਆਂ। ਹੁਣ Part Time ਜੌਬਸ ਜਿਹੜੀ ਅੱਗੇ ਲੰਬੀਆਂ ਲੰਬੀਆਂ ਲਾਈਨਾਂ ਆਉਂਦੀ ਸੀ ਨਾ ਵੀਡੀਓਜ਼, ਇੱਕ Job ਲੱਗੀ ਕਿੱਦਾਂ ਕਿੱਦਾਂ ਵੀ ਕਿੰਨਾ ਕਿੰਨਾ ਬੰਦਾ ਖੜਾ ਹੋ ਗਿਆ ਆ ਰਿਹਾ ਸੀ। ਸਰ ਦਿਖਾਓ ਤਾਂ ਕਿੱਥੇ ਹੁਣ ਵੀਡੀਓ ਆ ਰਹੀਆਂ ਕਿਤੇ। ਹੁਣ ਕਹਿੰਦੇ ਨਾ ਸਮਾਂ ਸੀ, ਅਸੀਂ ਉਦੋਂ ਵੀ ਆਪਾਂ ਇੱਥੇ ਡਿਸਕਸ ਕਰਦੇ ਹੁੰਦੇ ਸੀ, ਯਾਰ ਸਮਾਂ ਤਾਂ ਦੇਣਾ ਹੀ ਪੈਣਾ, ਪੇਸ਼ੈਂਸ ਤਾਂ ਰੱਖਣਾ ਹੀ ਪੈਣਾ, ਸਬਰ ਤਾਂ ਰੱਖਣਾ ਹੀ ਪੈਣਾ, ਕਿਉਂਕਿ ਬੜਾ ਇੱਕ ਵੱਡਾ ਲੋਟ ਇੱਕ ਨੰਬਰ ਚਲਾ ਗਿਆ ਸੀ। ਕੋਈ ਪਹਿਲੀਆਂ 'ਚ ਕੀ ਸੀਗਾ ਕਿ ਬੰਦੇ ਜਾ ਰਹੇ ਸੀ, ਹੌਲੀ ਹੌਲੀ ਐਸਟੈਬਲਿਸ਼ ਹੋ ਰਹੇ ਸੀਗੇ। ਸੋ Canada ਟਰੂਡੋ ਨੇ, ਮੈਂ ਤਾਂ ਕਹੂੰਗਾ ਚਾਹੇ ਉਹਦਾ ਡਰ ਕੇ ਫੈਸਲਾ ਸੀਗਾ ਸਰਕਾਰਾਂ ਤੋਂ, ਕੁਛ ਸੀ ਪਤਾ ਨਹੀਂ ਲੱਗਾ ਕਿ ਪਤਾ ਨਹੀਂ ਹੁਣ ਨਹੀਂ ਇਹ ਮਤਲਬ ਕਿ Indian ਕਮਿਊਨਿਟੀ ਆਉਂਦੀ, ਫਟਾਫਟ ਜਿੰਨੇ ਮੈਂ ਵੀਜ਼ੇ ਦੇ ਦੇਵਾਂ। ਜਿਹੜੀ 100% ਵੀਜ਼ਾ ਦੇਣ ਦੀ ਜਿਹੜੀ ਉਹ ਸੀਗੀ, ਹਾਂ ਟਰੂਡੋ ਦੀ ਬਹੁਤ ਵੱਡੀ ਗਲਤੀ ਸੀਗੀ। ਅੱਗੇ ਸੀਗਾ ਥੋੜ੍ਹੇ ਥੋੜ੍ਹੇ ਬੰਦੇ ਜਾ ਰਹੇ ਸੀ, ਉਹ ਸੈਟਲ ਹੋ ਰਹੇ ਸੀ, ਉਹਨਾਂ ਦਾ ਕੋਟਾ ਵੀ, ਸਰਕਾਰ ਦਾ ਕੋਟਾ ਵੀ ਪੂਰਾ ਹੋ ਰਿਹਾ ਸੀਗਾ ਤੇ ਉਹ ਚੱਲੀ ਜਾ ਰਿਹਾ ਸੀ। ਤੇ ਬਾਕੀ ਸਰ ਇਹ ਤਾਂ ਮੈਂ ਦੱਸਿਆ ਜਿਹੜੇ ਮੇਨ ਮੁੱਦੇ, ਤੇ ਅੱਜ ਦੁਬਾਰਾ ਦੱਸ ਦੇਵਾਂ ਸਰ, ਜੋ Canada ਟਰੂਡੋ ਨੇ ਇੱਕ ਨਸ਼ਾ ਹੀ ਹੈ, ਮੈਂ ਤਾਂ ਕਹੂੰਗਾ ਸਰ ਇਹ ਵੀ ਇਮੀਗ੍ਰੈਂਟਸ ਦਾ ਉੱਥੇ ਬਿਜ਼ਨਸ ਦਾ। ਸਰ ਆਹ ਜਿਹੜਾ ਨਸ਼ਾ ਵਾ ਨਾ, ਇਹ ਕੋਈ ਵੀ ਨਵੀਂ ਸਰਕਾਰ ਵੀ ਇਹਦੇ ਬਿਨਾਂ ਮਾਈਗ੍ਰੈਂਟਸ ਤੋਂ ਤਾਂ ਨਹੀਂ ਚੱਲਦੀ, ਜੋ ਮਰਜ਼ੀ ਤੁਸੀਂ ਕਹਿ ਲਓ। ਸਰ ਇਸ ਵੇਲੇ ਸਰ ਅੱਜ ਇੱਕ ਹੋਰ ਇੱਥੇ ਮੈਂ ਅਨਾਉਂਸਮੈਂਟ ਕਰਨ ਲੱਗਾ, ਇੱਥੇ ਸੱਚਾਈ ਵੀ ਜਿਹੜੀ ਹੈਗੀ ਆ, ਆਪਣੇ ਬੱਚਿਆਂ ਨੂੰ ਪੁੱਛ ਲਓ ਜੇ ਤੁਹਾਡੇ ਬੱਚੇ ਪੜ੍ਹਦੇ ਆ। ਸਰ Canada ਦੇ ਕਈ ਸਰਕਾਰੀ ਰੈਪਿਊਟਡ ਕਾਲਜ ਆਪਣੇ ਟੀਚਰਸ ਨੂੰ ਫੀਸ ਨਹੀਂ ਦੇ ਪਾ ਰਹੇ। ਸਰ Canada ਦੇ ਵਿੱਚ ਇਹ ਹਾਲ ਮਤਲਬ ਕਿ ਹਾਲ ਜਿਹੜੇ ਹੋਣੇ ਸ਼ੁਰੂ ਹੋ ਗਏ ਆ। ਸੋ ਉਹ ਵੀ ਇੱਕ ਕਈ ਤਾਂ ਬੰਦ ਹੋਣ ਦੇ ਕਗਾਰ ਤੇ ਜਿਹੜੇ ਹੋਣੇ ਸ਼ੁਰੂ ਹੋ ਗਏ। ਤੇ ਮੈਂ ਸਰਕਾਰੀ Colleges ਦੀ ਗੱਲ ਕਰ ਰਿਹਾ, ਮੈਂ ਕੋਈ Private ਅਦਾਰਿਆਂ ਦੀ ਗੱਲ ਨਹੀਂ ਕਰ ਰਿਹਾ। ਸੋ ਗੱਲ ਕੀ ਹੈਗੀ ਆ, ਸੋ ਜਿਹੜਾ ਰੁਝਾਨ ਘਟਿਆ, ਸੋ ਉਹਦਾ ਜਿਹੜਾ ਹਰਜਾਨਾ ਉੱਧਰ ਵੀ ਭੁਗਤਣਾ ਪੈਣਾ। ਸੋ ਜੇ ਤੁਹਾਡੇ ਬੱਚੇ ਉੱਥੇ ਗਏ ਹੋਏ ਨਾ, ਤਾਂ ਮੈਂ ਅੱਗੇ ਵੀ ਕਹਿੰਦਾ ਹੁੰਦਾ ਸੀਗਾ ਕਿ ਨਾ ਯਾਦ ਰੱਖੋਗੇ, ਜਿੱਦਾਂ ਤੁਸੀਂ ਬੱਚੇ ਨਾ ਵੀਜ਼ਾ ਜਦੋਂ ਆਸਾਨੀ ਨਾਲ ਮਿਲਿਆ, ਬੜਾ ਲਾਈਟਲੀ ਲਿਆ, Canada ਨੂੰ ਇੰਨੀ ਭੰਡ ਦਿੱਤਾ ਮੈਂ ਤਾਂ ਕਹੂੰਗਾ ਸੋਸ਼ਲ ਮੀਡੀਆ ਤੇ। ਹੁਣ ਪੁੱਛ ਕੇ ਦੇਖੋ, Canada ਦਾ ਵੀਜ਼ਾ ਦੁਬਾਰਾ Canada ਨੇ ਆਪਣੀ ਸਖਤੀ ਤੇ ਕਰਾਉਣੀ ਸ਼ੁਰੂ ਕਰਤੀ ਹੈ, ਚਾਹੇ ਵਿਜ਼ਟਰ ਵੀਜ਼ਾ ਤੇ ਹੋਵੇ, ਚਾਹੇ ਸਟੂਡੈਂਟ ਵੀਜ਼ਾ ਤੇ ਹੋਵੇ, ਚਾਹੇ ਸਪਾਊਸ ਵੀਜ਼ਾ ਤੇ ਹੋਵੇ। ਹੁਣ ਵੀਜ਼ਾ ਸਿਰਫ ਜਿਹੜੇ ਕੀ ਹੈ, ਮੈਂ ਤਾਂ ਕਹੂੰਗਾ ਵਧੀਆ ਜਿਹੜੀਆਂ ਕਿ ਪ੍ਰੋਫਾਈਲਸ ਆ ਜਾਂ ਉਸ ਵਧੀਆ ਪ੍ਰੋਫਾਈਲਸ ਨੂੰ ਪ੍ਰੈਜ਼ੈਂਟ ਕੀਤਾ ਗਿਆ, ਅਕਲ ਨਾਲ ਫਾਈਲਾਂ ਲੱਗੀਆਂ, then ਜਿਹੜੇ ਵੀਜ਼ੇ ਆ ਰਹੇ ਆ, ਕਿਉਂਕਿ 100% ਦਾ ਦੌਰ ਜਿਹੜਾ ਕੀ ਆ ਖਤਮ ਹੋ ਚੁੱਕਾ। 100% ਦਾ ਦੌਰ ਖਤਮ ਹੋਇਆ ਮੀਨਸ Canada ਦੇ ਆਉਣ ਵਾਲੇ ਦਿਨਾਂ 'ਚ ਦੁਬਾਰਾ ਫੇਰ ਉਹਦੀ ਡਿਮਾਂਡ ਵੱਧ ਜਾਣੀ ਆ। ਸੋ ਹੁਣ ਪਤਾ ਲੱਗੂਗਾ ਕਿ ਜਿਹੜੇ ਤਾਂ ਬੱਚੇ ਉੱਥੇ ਪਹੁੰਚੇ ਨਾ, ਮਾਪੇ ਵੀ ਕਹਿਣਗੇ ਹਾਂ ਵੀ ਯਾਰ ਕਰਮਾਂ ਵਾਲੇ ਰਹਿ ਗਏ, ਸਾਡਾ ਬੱਚਾ Time ਨਾਲ ਲੰਘ ਗਿਆ। ਆਉਣ ਵਾਲਾ ਹੀ ਇਹ Time ਆ, ਆਇਆ ਹੋਇਆ Time ਆ। ਥੋੜੇ ਦਿਨਾਂ 'ਚ ਸਰ ਦੇਖਿਓ, ਆ ਦੇਖਿਓ ਕਿੱਦਾਂ ਦੀਆਂ ਇੱਥੇ ਵੀਡੀਓਜ਼ ਹੁੰਦੀਆਂ, ਸੱਚਾਈ ਹੈਗੀਆਂ। ਦੂਜੀ ਗੱਲ ਆਦਾ ਮੈਂ PR ਦੀ, ਕਿ ਬੱਚਿਆਂ ਨੂੰ ਲੱਗਦਾ ਕਿ PR, ਪਰ ਇਹ ਗੱਲ ਨਾ ਤਾਂ ਸੱਚੀ ਗੱਲ ਦੱਸਾਂ, Canada ਦਾ ਆਪਾਂ ਹਜੇ ਵੀ ਦੇਣਾ ਨਹੀਂ ਦੇ ਸਕਦੇ, ਕਿਉਂਕਿ ਜਸਟਿਨ ਟਰੂਡੋ ਨੇ ਜਾਂਦੇ ਜਾਂਦੇ ਨਾ ਉਹ ਜਿਹੜੀਆਂ ਚੋਰ ਮੋਰੀਆਂ ਸੀ, ਹਜੇ ਤਾਂ ਹੈਗੇ ਆ, ਥੋੜੇ ਦਿਨਾਂ ਚ ਮਤਲਬ ਪ੍ਰੋਪਰ ਅਸਤੀਫਾ ਦੇਣਾ ਵੀ ਉਹਨੇ ਅਨਾਉਂਸ ਕਰਤਾ, ਸਾਰੀਆਂ ਹੀ ਬੰਦ ਕਰਤੀਆਂ। ਆਪਾਂ ਨੂੰ ਡਰ ਲੱਗ ਰਿਹਾ ਹੁਣ, ਹਾਏ ਪਤਾ ਨਹੀਂ ਕੀ ਹੋਣਾ। ਹੋਣਾ ਕੀ ਹੈ ਯਾਰ, Canada ਨੇ ਸਾਫ਼ ਤੌਰ ਤੇ ਕਰਤਾ, ਪੜ੍ਹਾਈ ਕਰੋ, ਵਧੀਆ ਨੰਬਰ ਲਓ, ਆਪਣੀ ਪੜ੍ਹਾਈ 'ਚ ਰਲਦਾ ਮਿਲਦਾ ਕੰਮ ਕਰੋ, ਆਪਣੀ ਇੰਗਲਿਸ਼ ਤੇ ਕੰਮ ਕਰੋ, ਫਰੈਂਚ ਤੇ ਕੰਮ ਕਰੋ ਜੇ ਕਰ ਸਕਦੇ ਆ, ਸਿੱਧੀ PR ਲੈ ਲਓ। ਜਿੰਨੀਆਂ ਜੁਗਾੜ ਜਿਹਨੇ ਕਿਸੇ ਏਜੰਟਾਂ ਦੇ, ਵਕੀਲਾਂ ਦੇ ਜੇਬਾਂ 'ਚ ਪੈਸੇ ਜਾਂਦੇ, ਸਾਰੇ ਉਹਨੇ ਬੰਦ ਕਰਤੇ। ਹੋਰ ਆਪਾਂ ਨੂੰ ਕੀ ਚਾਹੀਦਾ ਦੱਸੋ ਤਾਂ? ਸੋ ਵਿਨ ਵਿਨ ਸਿਚੁਏਸ਼ਨ ਹੈਗੀ ਆ, ਬਟ ਇੱਕੋ ਚੀਜ਼ ਹੈਗੀ ਆ, ਤੁਹਾਡੇ ਬੱਚੇ ਨੂੰ ਡਿਸਟਰੈਕਸ਼ਨ ਛੱਡ ਕੇ, ਜੁਗਾੜ ਛੱਡ ਕੇ, ਸ਼ਾਰਟਕਟ ਛੱਡ ਕੇ ਕਿ ਹਾਂ ਪੈਸੇ ਲੈ ਲਾ, ਕੋਈ ਨਹੀਂ ਕੰਮ ਕਰਾ ਦੇ। ਜੇ ਆਪਾਂ ਇੱਥੋਂ ਜਿੱਦਾਂ ਹੁਣ ਬੱਚਾ ਜ਼ਿਆਦਾ ਇਹੀ ਗਿਆ ਸੀਗਾ ਕਿ ਯਾਰ ਪਹੁੰਚ ਕਰਾ ਦੇ, ਪਹੁੰਚ ਤਾਂ ਚਲੋ ਮੈਂ ਕਹਿੰਦਾ ਹੋ ਗਈ ਆ, ਪਰ ਜੇ ਹੁਣ ਪੜ੍ਹਾਈ ਦੇ ਵਿੱਚ ਮੈਂ ਤਾਂ ਕਹੂੰਗਾ ਜੀ ਕਿਤੇ ਨਾ ਕਿਤੇ ਮਤਲਬ ਕਿ ਸ਼ਾਰਟਕਟ ਮਾਰਿਆ, ਫਿਰ ਨਹੀਂ ਕੁਝ ਹੋਣਾ। ਫਿਰ ਤਾਂ ਟਰੂਡੋ ਛੱਡੋ, ਜਿਹੜਾ ਮਰਜ਼ੀ ਆ ਜਾਵੇ ਦੁਬਾਰਾ, ਕੁਝ ਨਹੀਂ ਹੋਣਾ। ਪਰ ਉਹਨੇ ਸਾਫ਼ ਤੌਰ ਤੇ ਕਹਿਤਾ ਕਿ ਸਿੱਧੇ ਸਿੱਧੇ ਇਮਾਨਦਾਰੀ ਨਾਲ ਚੱਲੋ ਤੇ ਮੇਰੀ ਕੰਟਰੀ 'ਚ ਤੁਸੀਂ ਜਿਹੜੇ ਕਿ ਸੈਟਲ ਹੋ ਸਕਦੇ। ਸੋ Canada ਟਰੂਡੋ, ਜਸਟਿਨ ਟਰੂਡੋ ਕਰਕੇ ਗਿਆ, ਤੁਹਾਡੇ ਲੱਖਾਂ ਰੁਪਇਆ ਬਚਾ ਕੇ ਗਿਆ ਸਰ।
ਜੀ ਚਲੋ, ਬਾਕੀ ਵੇਖਦੇ ਹਾਂ, ਦੁਬਾਰਾ ਚੋਣਾਂ ਹੋਣੀਆਂ ਨੇ। ਕਹਿੰਦੇ ਪੋਲਿਟਿਕਸ 'ਚ ਕੁਝ ਨਹੀਂ ਪਤਾ ਹੁੰਦਾ। ਅੱਜ ਜਸਟਿਨ ਟਰੂਡੋ ਨੇ ਕਹਿ ਦਿੱਤਾ ਕਿ ਮੈਂ ਪ੍ਰਧਾਨ ਮੰਤਰੀ ਨਹੀਂ ਬਣਨਾ, ਅਸਤੀਫਾ ਦੇ ਦਿੱਤਾ। ਇਹ ਵੀ ਹੋ ਸਕਦਾ ਕੱਲ੍ਹ ਨੂੰ ਭਵਿੱਖ 'ਚ ਲਿਬਰਲ ਪਾਰਟੀ ਦੀ ਮਜਬੂਰੀ ਫੇਰ ਜਸਟਿਨ ਟਰੂਡੋ ਬਣ ਜੇ, ਜੇ ਲਿਬਰਲ ਪਾਰਟੀ ਸੱਤਾ 'ਚ ਆਉਂਦੀ ਹੈ। ਸਿਆਸਤ ਹੈ, ਕੁਝ ਨਹੀਂ ਪਤਾ ਹੁੰਦਾ। ਚਲੋ ਫਿਰ ਵੀ ਬਹੁਤ ਬਹੁਤ ਧੰਨਵਾਦ, ਬੜੀ ਮਹੱਤਵਪੂਰਨ ਜਾਣਕਾਰੀ ਤੁਸੀਂ ਸਾਂਝੀ ਕੀਤੀ ਹੈ। ਸਾਰੇ ਵਿਦਿਆਰਥੀ 85 578 85 578 ਤੇ ਸੰਪਰਕ ਕਰਨ, ਤੀਰਥ ਜੀ ਦੇ ਨਾਲ ਸਲਾਹ ਮਸ਼ਵਰਾ ਕਰਨ, ਜ਼ਿੰਦਗੀ ਦੇ ਫੈਸਲੇ ਕਰਨ, ਇਹੀ ਉਮੀਦ ਕਰਦੇ ਹਾਂ। ਧੰਨਵਾਦ।